ਡੇਢ ਡੇਢ ਸੌ ਦੀ ਸ਼ਰਟ ਬਈ ਜਿਹੜੀ ਇੱਧਰਲੇ ਪਾਸੇ ਦੇਖੋ, ਇੱਕ ਸੌ ਪੈਂਤੀਆਂ ਦਾ, ਇੱਕ ਸੌ ਪਚਾਨਵੇਂ, ਢਾਈ ਸੌ ਰੁਪਈਆ, ਸਸਤਾ ਮਾਲ ਕੰਮ। ਦੇਖੋ ਇੱਧਰ ਲਹਿੰਗੇ ਸ਼ਰਾਰੇ ਲੱਗੇ ਪਏ ਆ। ਦੇਖੋ ਇੱਧਰ, ਇੱਧਰ ਦੇਖੋ ਬਈ ਆ ਸੌ ਸੌ ਰੁਪਏ ਸੇਲ, ਇੱਧਰ ਸੌ ਰੁਪਏ, ਡੇਢ ਸੌ, ਆ ਵੀ ਸੌ ਰੁਪਏ। ਇੱਧਰ ਦੇਖੋ ਕਿੰਨੇ ਹਨਾ ਭੀੜ ਲੱਗੀ ਹੋਈ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਪਹੁੰਚੇ ਹਾਂ ਲੁਧਿਆਣੇ ਤੇ ਲੁਧਿਆਣੇ ਦਾ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ ਕੱਪੜੇ ਦਾ ਬਾਜ਼ਾਰ, ਤੇ ਜਿਹੜਾ ਬਈ ਲੁਧਿਆਣਾ ਕੱਪੜੇ ਦੇ ਲਈ ਬਹੁਤ ਮਸ਼ਹੂਰ ਆ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਚੌੜਾ ਬਾਜ਼ਾਰ ਤੇ ਸਾਰੇ ਹੀ ਆਪਾਂ ਜਿਹੜੀ ਵੀਡੀਓ ਤੁਹਾਨੂੰ ਚੌੜੇ ਬਾਜ਼ਾਰ ਤੇ ਵਿਖਾਵਾਂਗੇ ਕਿੰਨਾ ਕੁ ਕੱਪੜਾ ਸਸਤਾ, ਤੇ ਬਣੇ ਰਿਹਾ ਜੋ ਵਲੌਗ ਦੇ ਨਾਲ। ਸਾਹਮਣੇ ਆ ਗਿਆ ਜਿਹੜਾ ਲੁਧਿਆਣੇ ਵਾਲਾ ਘੰਟਾ ਘਰ, ਤੇ ਇਹਦੇ ਬਿਲਕੁਲ ਜਿਹੜੀ ਸਾਹਮਣੇ ਹੈਗੀ ਆ ਉਹ ਮਾਰਕੀਟ ਚੌੜਾ ਬਾਜ਼ਾਰ। ਵੈਸੇ ਤਾਂ ਘੰਟਾ ਘਰ ਕੋਲੇ ਵੀ ਸੇਲਾਂ ਲੱਗੀਆਂ ਹੁੰਦੀਆਂ ਵਾ, ਜਿਵੇਂ ਡੇਢ ਡੇਢ ਸੌ ਰੁਪਏ ਵਾਲੀਆਂ ਇੱਥੇ ਲੱਗੀਆਂ। ਆਹ ਘੰਟਾ ਘਰ ਆ ਸਾਹਮਣੇ, ਤੇ ਬਿਲਕੁਲ ਇਹਦੇ ਸਾਹਮਣੇ ਜਿਹੜਾ ਰੋਡ ਆ ਉਹ ਜਾਂਦਾ ਚੌੜੇ ਬਾਜ਼ਾਰ। ਆਹ ਘੰਟਾ ਘਰ ਆ ਤੇ ਦੂਜੇ ਹੱਥ ਜਾਣਾ ਉਹ ਸਾਹਮਣੇ। ਲਓ ਸਾਹਮਣੇ ਆ ਗਿਆ ਚੌੜਾ ਬਾਜ਼ਾਰ। ਇਹ ਹੈਗਾ ਜੀ ਚੌੜਾ ਬਾਜ਼ਾਰ। ਤੇ ਸੇਲਾਂ ਤੁਹਾਨੂੰ ਰੇਟ ਪੁੱਛਣ ਦੀ ਲੋੜ ਨਹੀਂ, ਤੇ ਲਿਖੇ ਹੋਏ ਰੇਟ ਇਹਨਾਂ ਦੇ ਜਿਹੜੇ ਸਾਹਮਣੇ ਜੋ ਵੀ ਹੈਗਾ ਪ੍ਰਾਈਸ ਉਹ ਲਿਖਿਆ ਹੋਊਗਾ, ਤੁਹਾਨੂੰ ਸਾਰਾ ਮਿਲ ਜੂਗਾ। ਆਹ ਦੇਖੋ ਇਹ ਸਾਰਾ ਜਿਹੜਾ ਚੌੜੇ ਬਾਜ਼ਾਰ ਵਾਲਾ ਮਾਰਕੀਟਾਂ ਆ। ਦੇਖੋ ਇਸ ਵੇਲੇ ਹਜੇ ਥੋੜ੍ਹਾ ਜਿਹਾ ਰਸ਼ ਘੱਟ ਆ, ਵੈਸੇ ਰਸ਼ ਜ਼ਿਆਦਾ ਹੋਣਾ ਚਾਹੀਦਾ ਪਰ ਰਸ਼ ਥੋੜ੍ਹਾ ਜਿਹਾ ਨਾ ਘੱਟ ਆ। ਤੇ ਸਮਝੋ ਬਾਹਰ ਆ ਬਈ ਕਿਉਂ ਰਸ਼ ਘੱਟ ਆ ਇਹ ਨਹੀਂ ਪਤਾ ਵਾ, ਤੇ ਪਰ ਹੈਗਾ ਰਸ਼ ਘੱਟ ਆ। ਦੇਖੋ ਬਹੁਤ ਵਧੀਆ ਕੱਪੜਾ ਜਿਹੜਾ ਇੱਥੇ ਤੁਹਾਨੂੰ ਚੌੜੇ ਬਾਜ਼ਾਰ ਦੇ ਵਿੱਚ ਬਹੁਤ ਸਸਤੇ ਰੇਟਾਂ ਤੇ ਮਿਲ ਜੂਗਾ, ਪਰ ਤੁਹਾਨੂੰ ਤੁਰ ਫਿਰ ਕੇ ਜਿਹੜੀ ਮਾਰਕੀਟ ਇਹ ਘੁੰਮਣੀ ਪੈਣੀ ਆ। ਆਹ ਦੇਖੋ ਵਧੀਆ ਕੱਪੜਾ ਵੀ ਤੁਹਾਨੂੰ ਜਿਵੇਂ ਮਿਲ ਜੂਗਾ, ਤੇ ਰਸੋਈ 'ਚ ਵਰਤਣ ਵਾਲੀਆਂ ਚੀਜ਼ਾਂ ਉਹ ਵੀ ਜਿਹੜੀਆਂ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ ਮਿਲ ਜਾਣਗੀਆਂ।
ਵਾਲੇ ਪਜਾਮਾ ਡੇਢ ਸੌ, ਪਜਾਮਾ ਡੇਢ ਸੌ, ਪਜਾਮਾ ਡੇਢ ਸੌ, ਪਜਾਮਾ ਡੇਢ ਸੌ।
ਤੇ ਇਧਰਲੇ ਪਾਸੇ ਪੈਂਟ ਕੋਟਾਂ ਵਾਲੀ ਜਿਹੜੀ ਸ਼ੌਪ ਆ, ਤੇ ਸੂਟਾਂ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਇਸ ਮਾਰਕੀਟ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ। ਆਹ ਦੇਖੋ ਸਾਢੇ ਤਿੰਨ ਸੌ ਰੁਪਈਆ ਰੇਟ ਆ ਇਹਨਾਂ ਸੂਟਾਂ ਦਾ। ਤੇ ਇੱਥੇ ਲੱਗਿਆ ਪਿਆ ਜੁੱਤੀਆਂ ਦਾ ਢੇਰ। ਸਾਹਮਣੇ ਇੱਥੇ ਹੈਗਾ ਕਾਲਗੜ੍ਹ ਮਾਰਕੀਟ, ਇਹ ਵੀ ਆਪਾਂ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ ਇਹਦੇ ਵਿੱਚ ਆ। ਤੇ ਅੱਜ ਤੁਹਾਨੂੰ ਫਿਲਹਾਲ ਆਪਾਂ ਚੌੜੇ ਬਾਜ਼ਾਰ ਦੇ ਕਰਾਉਣੇ ਦਰਸ਼ਨ।
ਇੱਧਰ ਬਾਈ ਡੇਢ ਸੌ ਵਾਲੀ ਆਵਾਜ਼ ਦੇਈ ਜਾਂਦਾ ਪਜਾਮਿਆਂ ਦੀ। ਇੱਧਰ ਦੇਖੋ ਲਹਿੰਗੇ, ਸ਼ਰਾਰੇ, ਜੋ ਕੁੜੀਆਂ ਦਾ ਸਮਾਨ ਆ। ਲਓ ਬਈ, ਉਹ ਕਹੀ ਜਾਂਦਾ ਪੰਜ ਸੌ ਵਾਲਾ ਤਿੰਨ ਸੌ ਦੇ ਵਿੱਚ। ਇਹ ਤਾਂ ਤੁਹਾਨੂੰ ਬਈ ਘੇਰ ਕੇ ਖੜਨਗੇ, ਇਹਨਾਂ ਦੇ ਬੰਦੇ ਖੜਾਏ ਹੁੰਦੇ ਆ ਦੁਕਾਨਾਂ ਦੇ ਮੂਹਰੇ ਤੇ ਤੁਹਾਨੂੰ ਆਪ ਹੀ ਇਹ ਘੇਰ ਲੈਣਗੇ। ਇੱਧਰ ਬੂਟਾਂ ਵਾਲੀ ਚੰਗੀ ਸ਼ੋਪ ਆ ਜਿਹੜੀ, ਤੇ ਇੱਥੇ ਵੀ ਸੇਲਾਂ ਲੱਗੀਆਂ ਹੋਈਆਂ। ਸੇਲ ਹਰ ਇੱਕ ਥਾਂ ਤੇ ਮਿਲੂਗੀ ਤੁਹਾਨੂੰ ਬਈ। ਆਹ ਦੇਖੋ ਸਾਢੇ ਤਿੰਨ ਤਿੰਨ ਸੌ ਰੁਪਈਆ ਇੱਥੇ ਲਿਖਿਆ ਹੋਇਆ ਰੇਟ। ਦੇਖੋ ਰੇਹੜੀਆਂ ਤੇ ਫੋਨਾਂ ਦੇ ਕਵਰ, ਬੈਲਟਾਂ। ਆਹ ਦੇਖੋ ਪਰਫਿਊਮ ਵੀ ਵਿੱਚੇ ਹੀ, ਕੋਟ ਪੈਂਟ, ਰੇਨ ਕੋਟ, ਇਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ, ਸਸਤੇ ਮਿਲ ਜਾਣਗੇ ਜਿਵੇਂ ਆਮ ਦੁਕਾਨਾਂ ਨਾਲੋਂ। ਆਹ ਦੇਖੋ ਰੇਨ ਕੋਟ ਪਏ ਵੇ ਆ। ਆਹ ਦੇਖੋ ਬਈ ਰੇਹੜੀਆਂ ਤੇ ਵੀ ਬਹੁਤ ਵਧੀਆ ਸਮਾਨ ਮਿਲਦਾ। ਲੋਕ ਵੱਡੇ ਵੱਡੇ ਜਿਹੜੇ ਕਹਿੰਦੇ ਘਵਾਉਂਦੇ, ਉਹ ਵੀ ਇੱਥੇ ਸ਼ੋਪਿੰਗ ਕਰਨ ਵਾਸਤੇ ਆਉਂਦੇ ਆ। ਐਤਵਾਰ ਨੂੰ ਬਹੁਤ ਭੀੜ ਹੁੰਦੀ ਇੱਥੇ। ਬਾਈ ਕਹਿੰਦਾ ਸੌ ਰੁਪਏ ਦਾ ਬੈਗ ਆ। ਤੇ ਇੱਧਰਲੇ ਪਾਸੇ ਵੀ ਮਾਰਕੀਟ ਆ ਕੱਪੜਿਆਂ ਵਾਲੀ, ਇਹਦੇ ਵਿੱਚ ਇੱਧਰ ਵੀ ਕੱਪੜੇ ਆ ਜੋ ਢਾਈ ਢਾਈ ਸੌ ਰੁਪਈਆ ਰੇਟ ਲਿਖਿਆ ਹੋਇਆ ਵਾ। ਬਾਈ ਰੱਖੀ ਵੇ ਤਾਂ ਬੈਲਟਾਂ ਤੇ ਪੰਪ। ਇੱਧਰ ਮਸ਼ੀਨ, ਨਾ ਜੀ ਨਾ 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 ਬਾਈ ਸ਼ਿਕੰਜ ਵੀ, ਬਾਈ ਕਹਿੰਦਾ ਸ਼ਿਕੰਜੀ ਪੀ ਲੈ, ਸ਼ਿਕੰਜੀ ਨਹੀਂ ਪੀਣੀ ਗੀ। ਇੱਧਰ ਬਾਪੂ ਕੋਲੇ ਜਰਾਬਾਂ, ਬਾਪੂ ਕਹਿੰਦਾ ਸੌ ਦੀਆਂ ਤਿੰਨ ਜਰਾਬਾਂ। ਇੱਧਰ ਸੌ ਸੌ ਰੁਪਏ ਵਾਲੀ ਆਹ ਲੱਗੀ ਸੇਲ। ਦੇਖੋ ਇੱਧਰ ਟੀ ਸ਼ਰਟਾਂ, ਸ਼ਰਟਾਂ ਸੌ ਸੌ ਰੁਪਏ ਵਾਲੀਆਂ ਬਾਈ ਇਹ ਤੌਲੀਏ ਆ ਸੌ ਸੌ ਰੁਪਏ ਵਾਲੇ ਬੈਗ ਆ। ਡੇਢ ਡੇਢ ਸੌ ਦੀ ਸ਼ਰਟ ਬਈ ਜਿਹੜੀ ਮਰਜ਼ੀ ਚੱਕ ਲਓ ਕਹਿੰਦੇ। ਇੱਧਰ ਖੇਡਾਂ ਖੂਡਾਂ ਦਾ ਸਮਾਨ ਪਿਆ ਵਾ। ਮਤਲਬ ਮੁੰਡੇ ਵੀ ਪਰਫਿਊਮ ਵੇਚਦੇ ਆ, ਕਵਰ ਵੇਚਦੇ ਆ। ਜੇ ਕੁਛ ਬਚਦਾ ਤਾਂ ਤਾਂ ਹੀ ਇੱਥੇ ਲਈ ਫਿਰਦੇ ਆ ਸੌ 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 ਡੇਢ ਡੇਢ ਸੌ ਰੁਪਏ 'ਚ ਹਨਾ। ਤੇ ਕਿੰਨਾ ਇਹ ਸਸਤਾ ਗਾਉਂ ਬਾਜ਼ਾਰ ਤੁਸੀਂ ਵੇਖ ਲਓ। ਇੱਧਰਲੇ ਪਾਸੇ ਦੇਖੋ ਇੱਕ ਸੌ ਪੈਂਤੀਆਂ ਦਾ, ਇੱਕ ਸੌ ਪਚਾਨਵੇਂ, ਢਾਈ ਸੌ ਰੁਪਈਆ ਸਸਤਾ ਮਾਲ ਕੰਮ। ਦੇਖੋ ਇੱਧਰ ਲਹਿੰਗੇ ਸ਼ਰਾਰੇ ਲੱਗੇ ਪਏ ਆ, ਦੇਖੋ ਇੱਧਰ ਲਓ। ਤੇ ਇੱਥੇ ਬਲਬ ਰੱਖੀ ਬੈਠਾ ਬਾਈ। ਤੇ ਇਹਦੇ ਨਾਲ ਸਾਹਮਣੇ ਅੱਗੇ ਉੱਥੇ ਰੇਹੜੀਆਂ ਲੱਗੀਆਂ ਸੀਗੀਆਂ, ਤੇ ਪਰ ਉਹ ਰੇਹੜੀਆਂ ਵੀ ਜਿਹੜੀਆਂ ਹੁਣ ਚੁਕਾਤੀਆਂ, ਪੁਲਿਸ ਥੋੜਾ ਜਿਹਾ ਸਖਤ ਹੋਈ ਆ। ਸਪੀਕਰ ਸਪਾਕਰ ਰੱਖੀ ਬੈਠਾ। ਇੱਧਰਲੇ ਪਾਸੇ ਜੁੱਤੀਆਂ ਦੀ ਜਮਾਂ ਸ਼ੁਰੂ ਚ ਸੌ ਸੌ ਰੁਪਏ ਵਾਲੇ ਚੁੰਨੀਆਂ ਦੀ ਸੇਲ ਇੱਧਰਲੇ ਪਾਸੇ ਬਈ। ਆ ਚੱਪਲਾਂ ਦੀ, ਜੁੱਤੀਆਂ ਦੀ ਸੇਲ ਸੌ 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 ਰੁਪਏ। ਕੀ ਆਕਾ ਸਾਢੇ ਤਿੰਨ ਤਿੰਨ ਸੌ ਦੇ ਸੂਟ ਕਾਟਨ ਦੇ, ਸਾਢੇ ਤਿੰਨ ਤਿੰਨ ਸੌ ਦੇ ਬਈ ਸ਼ੌਪ ਆ ਕਹਿੰਦੇ। ਇੱਧਰਲੇ ਪਾਸੇ ਦੇਖੋ, ਤੇ ਇਹ ਹੈਗਾ ਜਲੰਧਰ ਵਾਲਾ ਰੋਡ। ਤੇ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਬੱਚਿਆਂ ਦੇ ਕੱਪੜੇ ਇੱਥੇ। ਤੇ ਇਹ ਸਾਰਾ ਜਿਹੜਾ ਚੌੜਾ ਬਾਜ਼ਾਰ ਆ।
ਸੌ ਰੁਪਏ ਦੇ ਤਿੰਨ ਜੋੜੇ ਬਾਈ ਕਹਿੰਦਾ। ਇਧਰ ਚੱਪਲਾਂ ਦੀ ਸੇਲ ਆ, ਇਹ ਵੀ ਪੰਜਾਹ ਪੰਜਾਹ ਰੁਪਏ ਦੀ ਸੇਲ ਬਾਈ ਕਹਿੰਦਾ। ਇੱਧਰ ਦੇਖੋ ਬਈ, ਆ ਸੌ ਸੌ ਰੁਪਏ ਸੇਲ, ਇੱਧਰ ਸੌ ਰੁਪਏ, ਡੇਢ ਸੌ, ਆ ਵੀ ਸੌ ਰੁਪਏ। ਇੱਧਰ ਦੇਖੋ ਕਿੰਨੇ ਹਨਾ ਭੀੜ ਲੱਗੀ ਹੋਈ ਹੈ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਚੌੜਾ ਬਾਜ਼ਾਰ ਲੁਧਿਆਣੇ ਦਾ, ਤੇ ਚੌੜੇ ਬਾਜ਼ਾਰ ਦੀ ਜਿਹੜੀ ਆਪਾਂ ਮਾਰਕੀਟ ਆਪਾਂ ਤੁਹਾਡੇ ਨਾਲ ਕੀਤੀ ਸ਼ੇਅਰ। ਸੋ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।